ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਬੱਸ ਸਟੈਂਡ ਦਾ ਦਾ ਇਕੱਠ ਹੋਇਆ?
ਹਾਂ, ਮੇਰਾ ਨਾਮ ਭੋਲਾ ਸਿੰਘ ਗਿੱਲ ਪੱਤੀ। ਅੱਜ ਪਿਛਲੇ ਦੋ ਸੌ ਦਿਨ ਪੂਰੇ ਹੋ ਗਏ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਜਿਹੜਾ ਧਰਨਾ ਲਗਾਤਾਰ ਚੱਲ ਰਿਹਾ ਹੈ, ਉਸ ਦੇ ਸਮਰਥਨ ਵਾਸਤੇ ਅਸੀਂ ਅੱਜ ਸਾਰੀਆਂ ਪਾਰਟੀਆਂ ਇਕੱਤਰ ਹੋਈਆਂ ਸੀਗੀਆਂ, ਜਿਨ੍ਹਾਂ ਨੇ ਸਾਰਿਆਂ ਨੇ ਪਾਰਟੀ ਨੂੰ ਸਮਰਥਨ ਦਿੱਤਾ ਬੱਸ ਬਚਾਓ ਸੰਘਰਸ਼ ਕਮੇਟੀ ਨੂੰ। ਬੜੇ ਅਫਸੋਸ ਦੀ ਗੱਲ ਹੈ ਕਿ ਭਗਵੰਤ ਮਾਨ ਸਾਹਿਬ ਦਾ ਇੱਕ ਆਦੇਸ਼ ਸੀ ਕਿ ਅਸੀਂ ਲੋਕਾਂ ਦੀ ਰਾਏ ਤੋਂ ਬਿਨਾਂ ਕੋਈ ਕਦਮ ਨਹੀਂ ਚੁੱਕਾਂਗੇ। ਲੋਕ ਰਾਏ ਇਹ ਹੈ ਕਿ ਬੱਸ ਸਟੈਂਡ ਇੱਥੇ ਹੀ ਰਹਿਣਾ ਚਾਹੀਦਾ। ਉਹਦੀਆਂ ਬੜੀਆਂ ਆਪਸ਼ਨਾਂ ਨੇ। ਨਾ ਤਾਂ ਤੁਸੀਂ ਫਿਜ਼ੀਕਲੀ ਉੱਥੇ ਕਿਸੇ ਨੇ ਵੈਰੀਫਾਈ ਕੀਤਾ ਕਿ ਟ੍ਰੈਫਿਕ ਜਾਮ ਹੈ ਜਿਹੜਾ, ਕੀ ਉਹ ਬੱਸਾਂ ਕਰਕੇ ਹੁੰਦਾ, ਬੱਸ ਸਟੈਂਡ ਕਰਕੇ ਹੁੰਦਾ? ਜੇ ਉਹ ਬੱਸ ਸਟੈਂਡ ਜਾਂ ਬੱਸਾਂ ਕਰਕੇ ਟ੍ਰੈਫਿਕ ਜਾਮ ਹੁੰਦਾ ਤਾਂ ਫੇਰ ਹੀ ਬੱਸ ਅੱਡਾ ਬਦਲਿਆ ਜਾਊਗਾ। ਉਹ ਹੋਰ ਬਹੁਤ ਸਾਰੇ ਇਸ਼ੂ ਨੇ ਜਿਨ੍ਹਾਂ ਨੂੰ ਅਣਗੌਲਿਆ ਕਰਕੇ ਕੁਝ ਲੋਕ ਜਿਨ੍ਹਾਂ ਦਾ ਆਪ ਦਾ ਨਿੱਜੀ ਮਫਾਦ ਹੈ, ਉਹਨਾਂ ਕਰਕੇ ਅਸੀਂ ਜੇ ਬੱਸ ਸਟੈਂਡ ਨੂੰ ਤਬਦੀਲ ਕਰਦੇ ਹਾਂ ਤਾਂ ਜਿਹੜੇ ਆਲੇ ਦੁਆਲੇ ਦੇ ਪਿੰਡ ਹੈ, ਗਰੀਬ ਲੋਕ ਹੈ, ਵਿਦਿਆਰਥੀ ਹੈ, ਜਿਹੜੇ ਇੰਨੇ ਆਉਂਦੇ ਹੈ, ਉਹਨਾਂ ਵਾਸਤੇ ਬਹੁਤ ਭਾਰੀ ਦਿੱਕਤ ਪੇਸ਼ ਆਊਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਬੱਸ ਸਟੈਂਡ ਨੂੰ ਨਾ ਬਦਲਿਆ ਜਾਵੇ, ਕਿਉਂਕਿ ਸਤਾਨਵੇਂ ਵਾਲੀ ਸਰਕਾਰ ਦੇ ਵਿੱਚ ਅਕਾਲੀ ਗੌਰਮੈਂਟ ਨੇ ਵੀ ਬਦਲਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਉਸ ਸਮੇਂ ਵੀ ਅਸੀਂ ਸੰਘਰਸ਼ ਕਰਕੇ ਇਸ ਬੱਸ ਸਟੈਂਡ ਨੂੰ ਰੋਕਿਆ ਸੀਗਾ। ਤੇ ਸਰਕਾਰ ਨੂੰ ਬੇਨਤੀ ਹੈ ਕਿ ਲੋਕਾਂ ਦੀ ਆਵਾਜ਼ ਨੂੰ ਪਛਾਣੋ, ਲੋਕ ਰਾਏ ਨੂੰ ਪਛਾਣੋ, ਤੇ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ ਬਹੁਤ ਵੱਡਾ ਕੁਝ ਬਦਲਣ ਦੀ ਸਮਰੱਥਾ ਰੱਖਦੀ ਹੈ। ਜੇਕਰ ਇਹ ਲੋਕਾਂ ਦੀ ਆਵਾਜ਼ ਨਾ ਪਛਾਣੀ ਤਾਂ ਉਹ ਦਿਨ ਦੂਰ ਨਹੀਂ ਸਰਕਾਰ ਨੂੰ ਲੋਕ ਭੁੰਜੇ ਪਟਕਾ ਕੇ ਮਾਰਨਗੇ।
ਹੁਣ ਜਿਹੜਾ ਫੈਸਲਾ ਲਿਆ ਜਾ ਰਿਹਾ ਮੁੱਖ ਮੰਤਰੀ ਵੱਲੋਂ, ਇਹ ਲੋਕਾਂ ਦੀ ਰਾਏ ਲਈ ਜਾ ਰਹੀ ਹੈ ਕਿ ਇੱਕ ਵਿਅਕਤੀ ਦੀ ਰਾਏ ਲਈ?
ਮੈਨੂੰ ਐ ਲੱਗਦਾ ਵੀ ਵਿਅਕਤੀ ਵਿਸ਼ੇਸ਼ ਦੀ ਤਾਂ ਹੱਠ ਹੈ ਤੇ ਲੋਕਾਂ ਦੀ ਰਾਏ ਤਾਂ ਇਹ ਹੈ ਕਿ ਬੱਸ ਅੱਡਾ ਇੱਥੇ ਹੀ ਰਹਿਣਾ ਚਾਹੀਦਾ, ਤੇ ਸਰਕਾਰ ਨੂੰ ਲੋਕਾਂ ਦੀ ਰਾਏ ਮੁਤਾਬਕ ਫੈਸਲਾ ਲੈਣਾ ਚਾਹੀਦਾ। ਇਹੀ ਬੇਨਤੀ ਹੈ ਸਾਰੀ ਸੰਘਰਸ਼ ਕਮੇਟੀ ਦੀ ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ, ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਦੀ, ਸਾਰੀਆਂ ਕਿਸਾਨ ਜਥੇਬੰਦੀਆਂ ਦੀ ਇਹੀ ਬੇਨਤੀ ਹੈ।
ਹੁਣ ਜਿਵੇਂ ਅਕਾਲੀ ਦਲ ਸਰਕਾਰ ਨੇ ਵੀ ਕਰਿਆ ਸੀਗਾ ਫੈਸਲਾ ਵੀ ਉੱਥੇ ਪੰਜਾਬ ਦਾ, ਪਰ ਤੁਹਾਡੇ ਵਿਰੋਧ ਕਾਰਨ ਨੇ ਰਿਜੈਕਟ ਕਰਤਾ ਸੀਗਾ, ਤੇ ਫਿਰ ਇਹ ਕਿਉਂ ਨਹੀਂ ਕਰ ਰਹੇ ਜੋ ਇੰਨਾ ਵਿਰੋਧ ਹੋ ਰਿਹਾ?
ਕੋਈ ਨਹੀਂ, ਹੋ ਜਾਊਗਾ ਜੀ, ਇਹ ਵੀ ਹੋ ਜਾਊਗਾ, ਕੋਈ ਗੱਲ ਨਹੀਂ। ਆ ਸਮਾਂ ਲੱਗਦਾ, ਪਰ ਕੁੱਲ ਮਿਲਾ ਕੇ ਲੋਕਾਂ ਦੇ ਸੰਘਰਸ਼ ਅੱਗੇ ਵੱਡਿਆਂ ਵੱਡਿਆਂ ਨੂੰ ਝੁਕਣਾ ਪੈਂਦਾ। ਤੁਸੀਂ ਦੇਖੋ ਕਿ ਪੰਜਾਬ ਯੂਨੀਵਰਸਿਟੀ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਨਾ, ਸੈਨੇਟ ਭੰਗ ਕੀਤੀ, ਤਾਂ ਜਦੋਂ ਲੋਕਾਂ ਨੇ ਵਿਰੋਧ ਕੀਤਾ ਤਾਂ ਉਹੀ ਜਿਹੜਾ ਪੱਤਰ ਸੀਗਾ ਵਾਪਸ ਲੈਣਾ ਪਿਆ। ਸੋ ਲੋਕਾਂ ਦਾ ਲੋਕਾਂ ਦੀ ਸੰਘਰਸ਼ ਦੀ ਜਿੱਤ ਹੁੰਦੀ ਹੈ, ਲੋਕਾਂ ਤੋਂ ਵੱਡੀ ਕੋਈ ਚੀਜ਼ ਨਹੀਂ। ਸਰਕਾਰਾਂ ਲੋਕਾਂ ਨਾਲ ਹੀ ਬਣਦੀਆਂ ਤੇ ਸਰਕਾਰਾਂ ਦਾ ਰਾਜ ਵੀ ਲੋਕਾਂ ਤੇ ਹੀ ਹੁੰਦਾ। ਜੇ ਅਸੀਂ ਕਹੀਏ ਕਿ ਲੋਕਾਂ ਨੂੰ ਪਾਸੇ ਰੱਖ ਕੇ, ਲੋਕਾਂ ਨੂੰ ਅੱਖੋਂ ਪਰੋਖੇ ਕਰਕੇ ਅਸੀਂ ਕੋਈ ਫੈਸਲੇ ਲਾਗੂ ਕਰ ਲਾਂਗੇ, ਇਹ ਕਦਾਚਿਤ ਨਹੀਂ ਹੋ ਸਕਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।